ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵੱਲੋਂ ਪਠਾਨਕੋਟ ਦੇ ਵਿੱਚ ਜ਼ਿਲ੍ਹਾ ਪੱਧਰੀ ਅੰਡਰ 17 ਤੇ ਅੰਡਰ 19 ਲੜਕਿਆਂ ਦੇ ਕਰਾਟੇ ਮੁਕਾਬਲਿਆਂ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਬਾਰੇ ਪਠਾਨਕੋਟ ਦੇ ਦਾ ਸ਼ੀਸ਼ਾ ਸਕੂਲ ਦੇ ਵਿੱਚ ਇੱਕ ਸਮਾਗਮ ਰੱਖਿਆ ਗਿਆ। ਇਸ ਦੇ ਵਿੱਚ ਪੰਜਾਬ ਦੇ ਜੰਗਲਾਤ ਮੰਤਰੀ Lal Chand Ktaruchak ਨੇ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਖੇਡਾਂ ਦਾ ਜੀਵਨ ਦੇ ਵਿੱਚ ਬਹੁਤ ਮਹੱਤਵ ਹੈ ਤੇ ਖੇਡਾਂ ਦੇ ਨਾਲ ਵਿਦਿਆਰਥੀਆਂ ਦੇ ਅੰਦਰ ਕੁਝ ਕਰਨ ਦਾ ਜਜ਼ਬਾ ਪੈਦਾ ਹੁੰਦਾ ਹੈ। ਉਹਨਾਂ ਸਾਰੇ ਖਿਡਾਰੀਆਂ ਨੂੰ ਮੁਕਾਬਲਿਆਂ ਦੇ ਲਈ ਸ਼ੁਭਕਾਮਨਾਵਾਂ ਦਿੰਦਿਆਂ ਕਿਹਾ ਕਿ ਹਰ ਇੱਕ ਨੌਜਵਾਨ ਨੂੰ ਖੇਡਾਂ ਦੇ ਨਾਲ ਜੁੜਨਾ ਚਾਹੀਦਾ ਹੈ ਤੇ ਖੇਡਾਂ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਲਈ ਸਹਾਈ ਹੁੰਦੀਆਂ ਨੇ ਤੇ ਇਸ ਦੇ ਨਾਲ ਜੀਵਨ ਦੇ ਅੰਦਰ ਅਨੁਸ਼ਾਸਨ ਆਉਂਦਾ ਹੈ।
ਮੈਂ ਸਮਝਦਾ ਵੀ ਬੜਾ ਅੱਜ ਹਿਸਟੋਰੀਕਲ ਡੇ ਆ ਸਾਡੇ ਡਿਸਟ੍ਰਿਕਟ ਦੇ ਲਈ, ਪੰਜਾਬ ਲਈ ਤਾਂ ਹੈ ਹੀ ਹੈ। ਪੂਰੇ ਪੰਜਾਬ ਦੇ ਬੱਚੇ 23 ਦੇ 23 ਜ਼ਿਲ੍ਹਿਆਂ ਦੇ ਅੱਜ ਇੱਥੇ ਕਰਾਟੇ ਪ੍ਰਤੀਯੋਗਿਤਾ 'ਚ ਭਾਗ ਲੈਣ ਲਈ ਆਏ, ਜਿਹੜੀਆਂ 68ਵੀਆਂ ਮਤਲਬ ਇੰਟਰ ਸਟੇਟ ਗੇਮਸ ਹੈਗੀਆਂ ਨੇ। ਸੋ ਸਭ ਤੋਂ ਪਹਿਲਾਂ ਤਾਂ ਸਭ ਨੂੰ ਜੀ ਆਇਆਂ, ਔਰ ਇਹ ਬੱਚੇ ਇਸ ਖੇਡ ਦੇ ਰਾਹੀਂ ਆਪਣੇ ਜੀਵਨ ਦੇ ਅੰਦਰ ਵੱਡੀਆਂ ਬੁਲੰਦੀਆਂ ਨੂੰ ਛੂਹਣ, ਇਹ ਮੇਰੀਆਂ ਸ਼ੁਭ ਕਾਮਨਾਵਾਂ ਵੀ ਹੈ। ਸੋ ਲਗਾਤਾਰ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਵੇਂ ਰੰਗਲਾ ਪੰਜਾਬ ਬਣਾਉਣ ਦਾ ਅਸੀਂ ਵਿਜ਼ਨ ਲੈ ਕੇ ਤੁਰੇ ਹਾਂ, ਸੋ ਉਹਦੇ ਅੰਦਰ ਇਹ ਵੀ ਇੱਕ ਖੂਬਸੂਰਤ ਰੰਗ ਹੈ ਖੇਡਾਂ। ਉਹ ਚਾਹੇ ਖੇਡਾਂ ਵਤਨ ਪੰਜਾਬ ਦੀਆਂ ਦੇ ਰੂਪ 'ਚ ਹੋਵੇ, ਚਾਹੇ 68ਵੀਆਂ ਕਰਾਟੇ ਪ੍ਰਤੀਯੋਗਿਤਾ ਦੇ ਰੂਪ 'ਚ ਹੋਵੇ, ਜਾਂ ਸਾਡੇ ਕਬੱਡੀ ਦੇ ਗੇਮਸ ਹੋਣ। ਸੋ ਮਲਟੀ ਕਿਸਮ ਦੀਆਂ ਖੇਡਾਂ ਦੇ ਉੱਤੇ ਕਰੋੜਾਂ ਰੁਪਈਏ ਸਰਕਾਰ ਵੱਲੋਂ ਜਿਹੜੇ ਆ ਇਨਵੈਸਟ ਕੀਤੇ ਜਾ ਰਹੇ ਆ। ਸੋ ਤੁਸੀਂ ਦੇਖਿਆ ਪਿਛਲੇ ਦੋ ਸੀਜ਼ਨ ਜਿਹੜੇ ਆ ਖੇਡਾਂ ਵਤਨ ਪੰਜਾਬ ਦੀਆਂ 'ਚ ਲਗਭਗ 18 ਕਰੋੜ ਰੁਪਈਆ ਬੱਚਿਆਂ ਦੀ ਝੋਲੀ 'ਚ ਪਿਆ। ਸੋ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣਾ, ਜਿਉਂਦਾ ਵਸਦਾ ਪੰਜਾਬ, ਜਿਸ ਪੰਜਾਬ ਦੇ ਅੰਦਰ ਗਿੱਧੇ ਵੀ ਹੋਣ, ਤ੍ਰਿੰਜਣਾ ਵੀ ਹੋਣ, ਭੰਗੜੇ ਵੀ ਹੋਣ, ਤੇ ਨਾਲ ਦੀ ਨਾਲ ਇੱਥੇ ਮਤਲਬ ਖੇਡਾਂ ਦੇ ਅੰਦਰ ਦੁਨੀਆ ਦੇ ਵਿੱਚ ਨਾਮ ਖੱਟਣ ਦੀਆਂ ਜਿਹੜੀਆਂ ਸਾਡੀਆਂ ਪਰੰਪਰਾਵਾਂ ਨੇ, ਉਹ ਵੀ ਹੋਰ ਵਧਣ ਫੁੱਲਣ, ਇਹਦੇ ਲਈ ਸਰਕਾਰ ਵੱਲੋਂ ਯਤਨ ਕੀਤੇ ਜਾ ਰਹੇ ਆ। ਸੋ ਮੇਰੇ ਨਾਲ ਸਾਡੇ ਡਿਪਟੀ ਕਮਿਸ਼ਨਰ ਜੀ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਸਾਰਾ ਈਵੈਂਟ ਚੱਲਣਾ, ਸਾਡੇ ਡੀਓ ਸੈਕੰਡਰੀ, ਡੀਓ ਪ੍ਰਾਇਮਰੀ, ਤਮਾਮ ਜਿਹੜੇ ਸਾਡੇ ਸਮਸਤ ਅਧਿਕਾਰੀ ਸਾਹਿਬਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਚੱਲ ਰਿਹਾ। ਔਰ ਮੈਂ ਜਿਹੜਾ ਸਿੱਸੇ ਸਕੂਲ ਦੀ ਮੈਨੇਜਮੈਂਟ ਕਮੇਟੀ ਦਾ ਵੀ ਸ਼ੁਕਰੀਆ ਅਦਾ ਕਰਦਾ, ਇਹਨਾਂ ਨੇ ਬਹੁਤ ਸ਼ਾਨਦਾਰ ਮੈਨੇਜਮੈਂਟ ਕੀਤੀ ਹੈ। ਸੋ ਮੈਨੂੰ ਲੱਗਦਾ ਵੀ ਸਾਡੇ ਸਭ ਦੇ ਯਤਨਾਂ ਦੇ ਰਾਹੀਂ ਇਹਨਾਂ ਬੱਚਿਆਂ ਦੇ ਵਿੱਚੋਂ ਬਹੁਤ ਸਾਰੇ ਬੱਚੇ ਨਵੀਆਂ ਉਮੀਦਾਂ ਲੈ ਕੇ ਇੱਥੋਂ ਜਾਣਗੇ ਔਰ ਵੱਡੇ ਹੱਦੇ ਸਥਾਪਿਤ ਕਰਨਗੇ ਆਪਣੇ ਜੀਵਨ ਦੇ ਅੰਦਰ। ਔਰ ਬਸ ਖੇਡਾਂ ਮੈਂ ਸਮਝਦਾ ਵੀ ਬਹੁਤ ਵੱਡੀ ਭੂਮਿਕਾ ਅਦਾ ਕਰਦੀਆਂ ਨੇ, ਔਰ ਖੇਡਾਂ ਅੱਜ ਸ਼ੁਰੂਆਤ ਹੋਈ ਹੈ, ਇਹ 3-4 ਦਿਨ ਚੱਲਣੀਆਂ ਨੇ ਔਰ ਇਹਦੇ ਵਿੱਚੋਂ ਨਵੀਂ ਊਰਜਾ ਲੈ ਕੇ ਬੱਚੇ ਸਾਡੇ ਜਾਣਗੇ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।